ਤੈਨੂੰ ਪਤਾ ਹੱਲੇ ਵੀ ਇਹਦੇ ਵਿੱਚ ਟਰੱਕ ਟਰੁੱਕ ਦੱਬੇ ਹੋਏ ਆ ਹੱਲੇ, ਗੱਡੀਆਂ ਗੁੱਡੀਆਂ।
ਇਹ ਵਿੱਚ
ਤੇਰੀ ਭੈਣ ਦੀ ਤੇ ਹੈਲਮਟ, ਹੈਲਮਟ ਬਾਬੂ।
ਤੇ ਓਏ ਹੋਏ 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 ਹੋਏ, ਸਵਾਦ ਆ ਗਿਆ ਬਾਈ।
ਚੈੱਕ ਬਸ। ਗੁੱਡ ਮਾਰਨਿੰਗ। ਆਪਾਂ ਰਾਤ ਬਹੁਤ ਮੁਸ਼ਕਲ ਨਾਲ ਕਮਰਾ ਲੱਭ ਲਿਆ ਸੀ ਇੱਥੇ ਤੇ manali ਤੋਂ ਥੋੜ੍ਹਾ ਜਿਹਾ ਪੰਜ ਸੱਤ ਕਿਲੋਮੀਟਰ ਹਟਵਾਂ ਆ, ਤੇ ਰਾਤ ਰਸ਼ ਬਹੁਤ ਸੀਗਾ ਕਿਉਂਕਿ ਤੈਨੂੰ ਪਤਾ ਵੀਕਐਂਡ ਆ, ਉੱਤੋਂ ਕ੍ਰਿਸਮਸ ਤੇ ਉੱਤੋਂ ਨਵਾਂ ਸਾਲ। ਕਮਰੇ ਦੇ ਰੇਟ ਬਹੁਤ ਮਹਿੰਗੇ ਹੋਏ ਆ। ਬਾਕੀ ਅਸੀਂ ਗਏ ਸੀ ਰਾਤ ਮਾਲ ਰੋਡ ਤੇ ਘੁੰਮੇ ਥੋੜ੍ਹਾ ਬਹੁਤਾ, ਬਹੁਤ ਜ਼ਿਆਦਾ ਕਰਾਊਡ ਆਇਆ ਪਿਆ ਤੇ ਆਪਾਂ ਰੁਕੇ ਹਾਂ ਕੋਈ ਇੱਥੇ ਬਾਹਰ ਨਜ਼ਾਰਾ ਇੱਦਾਂ ਦਾ ਆ ਕੋਈ। ਤੇ ਕਰ ਲਈ ਆ ਤਿਆਰੀ ਹੁਣ ਪਿੰਡ ਨੂੰ ਜਾਣ ਦੀ। ਸਮਾਨ ਸਮੂਨ ਸਾਰਾ ਬਾਈ ਹੁਣੀ ਚੱਲ ਗਿਆ ਥੱਲੇ ਤੇ ਆਪਾਂ ਵੀ ਚੱਲੇ ਹਾਂ ਥੱਲੇ ਹੁਣ, ਤੇ ਜਾ ਕੇ ਹੁਣ ਬਾਈਕ ਤੇ ਹੁੰਦੇ ਆ ਤੇ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਪਿੰਡ ਪਹੁੰਚਣਾ। ਸੋ ਦੇਖਦੇ ਹਾਂ ਪਹੁੰਚ ਹੁੰਦਾ ਕਿ ਨਹੀਂ ਹੁੰਦਾ। ਚਲੋ ਹੁਣ ਨਾਸ਼ਤਾ ਕਰਾਂਗੇ ਰਸਤੇ ਵਿੱਚ ਆਪਾਂ। ਚਲੋ ਵੀ ਚੱਲੀਏ ਹੁਣ। ਲਓ ਜੀ ਬਾਈ ਜੀ, ਨਿਕਲ ਚੁੱਕੇ ਆਪਾਂ ਹੁਣ ਆਪਣੇ ਪਿੰਡਾਂ ਨੂੰ ਤੇ ਆਪਾਂ ਨੂੰ ਜਾਣਾ manali ਵੱਲ ਦੀ ਘੁੰਮ ਕੇ ਹੀ ਪੈਣਾ, ਕਿਉਂਕਿ ਜਿਹੜੇ ਪਿੱਛੋਂ ਰਸਤਾ ਜਿਹੜਾ ਬਹੁਤ ਖਰਾਬ ਹੈ, ਇਸ ਕਰਕੇ ਚਲੋ ਰਸ਼ ਨਹੀਂ ਹੋਣਾ। ਤੇ ਚੱਲਦੇ ਆ, ਗੇੜਾ ਮਾਰਦੇ manali ਦਾ ਇੱਕ। ਬਾਕੀ ਮੌਸਮ ਇੱਥੇ ਰਾਤ ਨੂੰ ਠੰਡ ਹੋ ਜਾਂਦੀ ਆ, ਬਟ ਦਿਨੇ ਤੁਹਾਨੂੰ ਪਤਾ ਦੇਖੋ ਹੁਣ ਸੂਰਜ ਕਿੰਨਾ, ਧੁੱਪ ਕਿੰਨੀ ਚੜੀ ਹੋਈ ਆ। ਨਾਰਮਲ ਹੀ ਆ ਹਾਲੇ, ਕੋਈ ਇੱਦਾਂ ਦੀ ਖਾਸ ਗੱਲ ਨਹੀਂ ਹੈਗੀ। ਤੇ ਸੋ ਹੁਣ ਚੱਲਦੇ ਆ।
ਹਨਾ।
ਹੂੰ ਇਹ ਸਾਰਾ ਰੋਡ ਹੀ ਸਾਰਾ ਸੀਗਾ ਤੇ ਹਾਲੇ ਤੱਕ ਸੈੱਟ ਨਹੀਂ ਆ ਰਿਹਾ ਹਾਲੇ।
ਆਹ ਤਾਂ ਸਾਰੀ ਸਾਰੀ ਖਾਲੀ।
ਦੇਖ ਲਾ ਰੋਡ ਇਹਨਾਂ ਦਾ। ਤੈਨੂੰ ਪਤਾ ਹਾਲੇ ਵੀ ਇਹਦੇ ਵਿੱਚ ਟਰੱਕ ਟਰੁੱਕ ਦੱਬੇ ਹੋਏ ਆ ਹਾਲੇ, ਗੱਡੀਆਂ ਗੁੱਡੀਆਂ।
ਇਹ ਵਿੱਚ
ਹਾਂ, ਤੈਨੂੰ ਮੈਂ ਦਿਖਾਉਣਾ, ਉਹ ਉੱਥੇ ਸ਼ਾਇਦ ਨਜ਼ਰ ਆਊਗਾ ਦੁਬਾਰਾ। ਤੇ ਪਰ ਬੁਰਾ ਹਾਲ ਬਹੁਤ ਹੈ ਜੇ, ਕਿੰਨਾ ਪੱਥਰ ਰੁੜ ਕੇ ਉੱਪਰੋਂ ਆਇਆ।
ਨਾ ਹੀ ਜਾਇਆ ਕਰੇ ਬੰਦਾ ਭੈਣ ਚੋਦ।
ਇੱਥੇ ਕਾ ਟ੍ਰੈਫਿਕ ਜਾਮ ਹੋਣਾ ਹੀ ਹੋਣਾ ਆ, ਕਿਉਂਕਿ ਇੱਥੋਂ ਸੜਕ ਟੁੱਟ ਆ, ਸੜਕ ਸਾਰੀ ਟੁੱਟੀ ਸੀ ਰਾਜੇ।
ਆਹ ਟ੍ਰੈਫਿਕ ਜਾਮ ਚਾਹੀਦਾ।
ਹਾਂ
ਆਹ ਵਾਲੀ ਵੀ
ਹਾਂ ਹਾਂ, ਟ੍ਰੈਫਿਕ ਬੰਦ ਹੈ, ਟ੍ਰੈਫਿਕ। ਉਹ ਤੇ ਇੱਧਰ ਵੀ ਪਾਣੀ ਆ, ਇੱਥੇ ਤੱਕ, ਇੱਥੇ ਤੱਕ ਪਾਣੀ ਆ। ਮਾ ਆ ਢਹਿ ਗਿਆ ਸੀ ਸਾਰਾ ਕੁਛ।
ਸਾਰਾ ਬਣਿਆ ਟੁੱਟ ਗਿਆ, ਸਾਰਾ ਬਣਿਆ।
ਹਾਂ,
ਇਹ ਇਲਾਕਾ ਤਾਂ ਉੱਚਾ ਕਾਫੀ। ਆਹ ਦੇਖੋ,
ਦੇਖ ਤਾਂ ਪਾਣੀ ਦਾ ਵਹਾਅ
ਉਦੋਂ ਕਿੰਨੀ ਸਪੀਡ ਹੋਊਗੀ ਪਾਣੀ ਦੀ।
ਤੇ ਉਹ ਦੇਖਦਾ ਨਜ਼ਾਰੇ ਸਾਹਮਣੇ ਹੌਟ ਬਲੂਨ।
ਹੈਂ,
ਲੋਕੀ ਤਾਂ ਇਹੋ ਜਿਹੀ ਚੀਜ਼ਾਂ ਦੇਖ ਕਰਨ ਆਉਂਦੇ ਇੱਥੇ, ਹੌਟ ਬਲੂਨ ਕਰ ਲਿਆ, ਰਾਫਟਿੰਗ ਕਰ ਲਈ, ਪੈਰਾਗਲਾਈਡਿੰਗ ਕਰ ਲਈ ਆਹੋ।
ਪੈਰਾਸ਼ੂਟ ਪੈਰਾਸ਼ੂਟ
ਪਰ ਆਪਾਂ ਨੂੰ ਇੱਦਾਂ ਦਾ ਕੋਈ ਸ਼ੌਂਕ ਸ਼ੌਂਕ ਨਹੀਂ ਹੈਗਾ।
ਤੇ ਕਿੱਥੇ ਲੈ ਕੇ ਜਾਂਦੇ ਇਹਨੂੰ?
ਇੱਥੇ ਤੱਕ ਹੀ ਰੱਖਣਾ, ਇਹ ਉੱਪਰ ਨਹੀਂ ਲੈ ਕੇ ਜਾਂਦੇ।
ਇੱਥੇ ਤੱਕ ਹੀ ਲੈ ਦੱਸ,
ਹਾਂ ਹਾਂ, ਬਸ इससे ऊपर नहीं लेके जाते हैं।
ਇਹ ਤਾਂ ਕੋਈ ਫਾਇਦਾ ਨਹੀਂ ਯਾਰ।
ਹਾਂ,
ਇਹ ਉਹੀ ਆ ਵਿੱਚ ਹਵਾ।
ਹਾਂਜੀ, ਗੱਲ ਇਹ ਹੈ ਕਿ ਆਪਾਂ manali ਤੋਂ ਤਾਂ ਨਿਕਲੇ ਆ, ਆਪਾਂ ਰਸ਼ ਤੋਂ ਪਹਿਲਾਂ ਪਹਿਲਾਂ ਤੇ ਇੱਥੇ ਰੁਕੇ ਆ ਹੁਣ ਪੰਜਾਬੀ ਢਾਬੇ ਤੇ ਪਰੌਂਠੇ ਖਾਣ, ਕਿਉਂਕਿ ਭੁੱਖ ਲੱਗ ਗਈ ਸੀਗੀ, ਸਵੇਰ ਦਾ ਖਾਧਾ ਕੁਛ ਨਹੀਂ ਸੀ। ਆਹ ਆ ਢਾਬਾ। ਹੋਰ ਫਿਰ ਸੁੱਖੀ ਸੈੱਟ ਕਿੱਦਾਂ ਰਿਹਾ?
ਕਿੱਦਾਂ? ਹਾਂ, ਬਹੁਤ ਵਧੀਆ, ਬਹੁਤ ਵਧੀਆ।
ਵੈਸੇ ਮਜ਼ਾ ਆਇਆ ਸਾਡੇ ਨਾਲ ਘੁੰਮ ਫਿਰ ਕੇ, ਕਿਉਂਕਿ ਅਨਪਲਾਨ ਸਾਡੇ ਹੁੰਦੇ ਆ ਹਨਾ, ਤੇ ਇੱਦਾਂ ਕੋਈ ਨਜ਼ਾਰਾ ਇੱਧਰ।
ਨਾਈਸ ਸੀਗੀ ਟ੍ਰਿਪ, ਬਹੁਤ ਮਜ਼ਾ ਆਇਆ। ਨਹੀਂ ਨਹੀਂ, ਬਹੁਤ ਵਧੀਆ ਲੱਗਾ।
ਬਾਕੀ ਦੇਖਦੇ ਹੁਣ ਪਰੌਂਠੇ ਆਰਡਰ ਕਰਦੇ ਆ ਤੇ ਖਾ ਕੇ ਤੁਹਾਨੂੰ ਦੱਸਦੇ ਆ ਕੀ ਕਹਿੰਦੇ ਆ। ਲਓ ਜੀ, ਪਹੁੰਚ ਗਏ ਆਪਾਂ ਡਬਲ ਲੇਨ ਰੋਡ ਤੇ। ਲੈ ਹੁਣ ਕੰਮ ਲੋਟਿਆ। ਚਲੋ ਪਿੱਛੇ ਵਾਹ ਵਾਰ ਕੱਢਤੀ ਆਪਾਂ, ਤੇ ਇਸ ਟਾਈਮ ਇਸ ਵੇਲੇ ਆਪਾਂ ਕੁੱਲੂ ਆ, ਤੇ ਭੰਤਰ ਤੋਂ ਲੈ ਕੇ ਜਿਹੜੀਆਂ ਅੱਗੇ ਨਵੀਆਂ ਦੋ ਸੁਰੰਗਾਂ ਖੁੱਲ੍ਹ ਗਈਆਂ ਉੱਥੇ ਤੱਕ ਤਾਂ ਹੁਣ ਮਲਾਈ ਰੋਡ ਆ। ਉਸ ਤੋਂ ਬਾਅਦ ਫਿਰ ਉਹੀ ਕਿਹੜਾ ਆ ਡੈਮ ਆ ਹਨਾ, ਉਸ ਡੈਮ ਦੇ ਚੱਕਰ ਉੱਥੇ ਤੱਕ ਫਿਰ ਟ੍ਰੈਫਿਕ, ਤੇ ਉਸ ਤੋਂ ਬਾਅਦ ਫਿਰ ਪੱਧਰਾ। ਤੇ ਦੇਖਦੇ ਆ ਕਿ ਤਿੰਨ ਵਜੇ ਤੱਕ ਆਪਾਂ ਲਾਭ ਪਾਉਂਦੇ ਆ ਕਿ ਨਹੀਂ ਪਾਉਂਦੇ।
ਜਾਊਗਾ ਉੱਤੋਂ ਪਹਾੜ।
ਬਾਕੀ ਇੱਧਰ ਮੇਰੇ ਸੱਜੇ ਹੱਥ ਕੁੱਲੂ ਆ, ਤੇ ਹੁਣ ਆਪਾਂ ਸਿੱਧਾ ਸਿੱਧਾ ਹੀ ਸਫ਼ਰ ਆ, ਮਲਾਈ ਰੋਡ ਆ। ਚਲੋ ਜੀ, ਲਓ ਜੀ, ਸਭ ਤੋਂ ਪੁਰਾਣੀ ਸੁਰੰਗ ਦੇ ਵਿੱਚ ਤਾਂ ਐਂਟਰੀ ਕਰ ਲਈ ਬਈ। ਅੱਜ ਲਾਈਟਾਂ ਲੂਟਾਂ ਘੱਟ ਹੀ ਲੱਗਦੀ ਅੰਦਰ। ਚਲੋ ਜੀ, ਇੱਥੋਂ ਹੁਣ ਪੰਡੋਹ ਡੈਮ ਤੱਕ ਦਾ ਰਸਤਾ ਥੋੜ੍ਹਾ ਜਿਹਾ ਇੱਦਾਂ ਹੀ ਆ, ਸਿੰਗਲ ਆ ਤੇ ਕੰਮ ਚੱਲ ਰਿਹਾ। ਉਸ ਤੋਂ ਬਾਅਦ ਫਿਰ ਪੱਧਰਾ।
ਹਾਂਜੀ, ਲਓ ਜੀ, ਹੁਣੀ ਘਰ ਗੱਲ ਹੋ ਕੇ ਹਟੀ Punjab 'ਚ। Punjab 'ਚ ਕਹਿੰਦੇ ਠੰਡ ਹੀ ਬਹੁਤ ਆ। ਸਵੇਰ ਦੀ ਧੁੰਦ ਤਾਂ ਚਲੋ ਕੋਲੇ ਉਤਰ ਗਈ ਆ, ਪਰ ਬੱਦਲ ਨਹੀਂ ਨਿਕਲਿਆ, ਸੌਰੀ ਬੱਦਲ ਹੋਏ ਆ, ਸੂਰਜ ਚੜ੍ਹਿਆ ਨਹੀਂ। ਬਟ ਇੱਥੇ ਦੇਖ ਲਓ ਕਿੰਨੀ ਧੁੱਪ ਆ, ਨਾ ਇੱਥੇ ਨਹੀਂ ਠੰਡ ਲੱਗੀ ਸਾਨੂੰ। ਹਾਂਜੀ, ਡਰਾਈਵਰ ਕਰ ਦਿੱਤਾ ਆਪਾਂ ਚੇਂਜ ਤੇ ਆਪਾਂ ਹੁਣ ਕਰਦੇ ਹਾਂ ਥੋੜ੍ਹੀ ਜਿਹੀ ਰੈਸਟ, ਤੇ ਤੁਹਾਨੂੰ ਜਿਹੜੇ ਸ਼ਾਰਟ ਮਿਲੂਗੇ ਹੁਣ ਥੋੜ੍ਹੇ ਜਿਹੇ ਪਿੱਛੇ ਹੀ ਮਿਲਣਗੇ ਇੱਦਾਂ। ਤੇ ਬਾਕੀ ਇਹ ਆਪਾਂ ਤਕਰੀਬਨ ਪਹੁੰਚਣ ਵਾਲੇ ਹਾਂ ਸੁੰਦਰ ਨਗਰ 'ਚ, ਤੇ ਕੋਸ਼ਿਸ਼ ਆ ਕਿ ਢਾਈਆਂ ਤੋਂ ਤਿੰਨ ਘੰਟੇ ਦੇ ਵਿੱਚ ਵਿੱਚ ਆਪਾਂ ਪਿੰਡ ਪਹੁੰਚ ਜਾਈਏ। ਇਹ ਆ ਸੁੰਦਰ ਨਗਰ ਦਾ ਡੈਮ, ਬੀ ਬੀ ਐਮ ਬੀ, ਬਿਜਲੀ ਬਿਜਲੀ ਬਣਦੀ ਇੱਥੇ ਬਾਈ। ਤੇ ਮੂਹਰੇ ਆਈ ਨੀ ਸੁੰਦਰ ਨਗਰ ਦੀ ਝੀਲ, ਆਹ ਦੇ ਚੱਕ ਮੂਹਰੇ, ਆਹ ਲੈ ਚੱਕ ਮੈਂ ਆ ਗਿਆ। ਲਓ ਜੀ, ਨਗਰ ਪਰਿਸ਼ਦ ਸੁੰਦਰ ਨਗਰ ਮੇ ਪਧਾਰਨੇ ਕੇ ਲਈ ਧੰਨਵਾਦ। ਇੱਥੋਂ ਸਾਨੂੰ ਇੱਕ ਦੋ ਵਾਰੀ ਭੁਲੇਖਾ ਪਿਆ ਸੀਗਾ। ਤੇ ਲੈ ਵੀ ਹੁਣ ਸਿੱਧਾ ਮੂਹਰੇ ਆਣਾ ਫੋਰ ਲੇਨ ਹਾਈਵੇ, ਤੇ ਹੁਣ ਆਪਾਂ ਸਿੱਧਾ ਦੋ ਘੰਟਿਆਂ ਦੇ ਵਿੱਚ, ਦੋ ਘੰਟੇ ਜ਼ਿਆਦਾ ਕਹਿ ਜੀ, ਘੰਟਾ ਡੇਢ ਘੰਟੇ ਤੱਕ। ਆ ਬਾਈ ਖੜਾ, ਆ ਜਾਓ ਆ ਜਾਓ ਆ ਜਾਓ। ਘੰਟੇ ਦੇ ਵਿੱਚ ਵਿੱਚ ਆਪਾਂ ਲਾ ਦੇਣਾ ਕੀਰਤਪੁਰ ਸਾਹਿਬ। ਕਿਆ ਬਾਤ ਹੈ ਬਈ, ਹੈਲਮਟ ਹੈਲਮਟ ਬਾਬੂ। ਰੂਟ ਜਿਹੜਾ ਕਿ ਲੋਕਾਂ ਦੇ ਲਈ ਖੋਲ ਦਿੱਤਾ ਗਿਆ ਚੰਡੀਗੜ੍ਹ ਬਿਲਾਸਪੁਰ, ਸਿੱਧਾ ਜਾਣਾ ਆਪਾਂ ਬਾਈ। ਕੈਮਰੇ ਕੂਮਰੇ ਲੱਗੇ ਆ, ਚੈੱਕ ਕਰ ਲਿਓ ਇੱਕ ਵਾਰੀ, ਫੇਰ ਨਾ ਕਿ ਉਹ ਚਲਾਨ ਘਰੇ ਆ ਗਿਆ। ਚਲੋ ਜੀ ਚਲੋ, ਘੰਟੇ ਦੀ ਬਾਟ ਰਹਿ ਗਈ ਆਪਣੀ ਫਿਰ ਕੀਰਤਪੁਰ ਸਾਹਿਬ। ਤੇ ਹੁਣ ਤੁਹਾਨੂੰ ਪੇਸ਼ ਕਰਾਂਗੇ ਸੁਰੰਗਾ ਹੀ ਸੁਰੰਗਾ। ਆਹ ਦੇਖੋ ਸੁਰੰਗ ਆ ਗਈ ਏ।
ਚੰਡੀਗੜ੍ਹ ਇੱਕ ਸੌ ਤੀਹ। ਉਹ ਬਾਈ ਜਹਾਂ ਰੋਕ ਲਈ ਗਾਡੀ ਇੱਕਦਮ ਨਹੀਂ ਭਰਾਵਾ ਭਰਾ। ਉਹ ਮੈਨੂੰ ਭੁਲੇਖਾ ਪੈ ਗਿਆ, ਮੈਨੂੰ ਭੁਲੇਖਾ ਪੈ ਗਿਆ।
ਤੂੰ ਕਰੀ ਜਾਂਦਾ।
ਮੈਂ ਕਿਹਾ ਬ੍ਰੇਕ ਲਾਤੀ, ਪੈਰ ਲਾਉਣਾ ਥੱਲੇ।
ਬ੍ਰੇਕ ਮੈਂ ਲਾਈ, ਪੈਰ ਲਾਈ ਜਾਂਦਾ।
ਉਹ ਮੈਨੂੰ ਭੁਲੇਖਾ ਪੈ ਗਿਆ, ਮੈਂ ਕਿਹਾ ਬ੍ਰੇਕ ਲਾਈ, ਪੈਰ ਵੀ ਲਾਉਣਾ ਥੱਲੇ। ਭਾਈ ਡਰਾਈਵਰ ਬੰਦਿਆਂ ਨੂੰ ਭੁਲੇਖਾ ਪੈ ਜਾਂਦਾ ਹੁੰਦਾ, ਕੋਈ ਵੱਡੀ ਗੱਲ ਨਹੀਂ। ਰਾਜੂ ਦਾ ਢਾਬਾ। ਉਹ ਮੈਂ ਕਿਹਾ ਡਰਾਈਵਰ ਬੰਦਾ ਨੂੰ ਭੁਲੇਖਾ ਪੈ ਜਾਂਦਾ, ਉਹਨੇ ਬ੍ਰੇਕ ਲਾਈ, ਪੈਰ ਥੱਲੇ ਮੈਂ ਲਾ ਲਿਆ। ਹਾਂ ਹਾਂ ਲਾ ਦੇ।
ਆਪਾਂ ਆਮਲੇਟ ਬਣਵਾਏ ਨੇ।
ਓਕੇ,
ਆਮਲੇਟ ਨਾਲ ਆਪਾਂ ਲਿਆ ਮਿੱਠੀਆਂ ਡਬ ਰੋਟੀਆਂ ਤੇ ਇਹਨੂੰ ਇਹਦੋਂ ਇਹਨੂੰ ਕਰਾਂਗੇ, ਇਹਦੇ ਵਿੱਚ ਪਿਆਜ਼ ਪੂਜ ਲਾ ਕੇ, ਚਟਨੀ ਚੁਟਨੀ ਲਾ ਕੇ ਇਹਦੇ ਵਿੱਚ ਆਮਲੇਟ ਭਰਾਂਗੇ ਆਪਾਂ ਤੇ ਕਿਆ ਜ਼ਬਰਦਸਤ ਭਾਜੀ ਫਲੇਵਰ।
ਓ ਯੈਸ, ਮਤਲਬ ਆਪਣਾ ਬਰਗਰ ਤਿਆਰ ਕਰਨਾ ਆਪਣਾ।
ਆਪਣਾ ਬਰਗਰ ਤਿਆਰ ਕਰਨਾ ਆਪਾਂ।
ਅੱਛਾ, ਤੇ ਬੈਠੇ ਆ ਆਪਾਂ ਅਟਲ ਟਨਲ, ਅਟਲ ਟਨਲ ਕਹੀ ਜਾਂਦਾ, ਟਨਲ ਨੰਬਰ ਪੰਜ।
ਟਨਲ ਨੰਬਰ ਪੰਜ ਤੇ
ਗੱਡੀਆਂ ਆਉਂਦੀਆਂ, ਗੱਡੀਆਂ ਜਾਂਦੀਆਂ। ਆਪਾਂ ਹੁਣ ਦਸ ਮਿੰਟ ਬ੍ਰੇਕ ਲਈ ਇੱਥੇ। ਉਹ ਸੁੱਖੀ, ਤੂੰ ਕੀ ਚੱਕ ਚੱਕ ਖਾਈ ਜਾਂਦਾ ਓਏ?
ਪੀਨਟ।
ਮੂੰਗਫਲੀ।
ਦੇ ਮੈਨੂੰ ਵੀ।
ਓਏ,
ਉਹ ਬਸ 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 ਬਸ, ਤੇਰੀ ਖਿਲਰ ਗਿਆ ਓਏ।
ਉਧਰ ਮੂੰਗਫਲੀ ਬੜੀ ਘੱਟ ਆ ਨਾ।
ਹੈਗੀ ਆ ਥੋੜੀ ਆ।
ਓਏ, ਕਿਤੇ ਬਦਾਮ ਅਖਰੋਟ ਆ।
ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਮਾਸਟਰ ਸ਼ੈਫ ਗੁਰਪ੍ਰੀਤ ਸਿੰਘ ਰੰਧਾਵਾ ਤਲਵਣ ਵਾਲੇ
ਅੱਛਾ, ਇਦਾਂ ਸੀ
ਤੁਹਾਡੇ ਸਾਹਮਣੇ ਇੱਕ ਆਈਟਮ ਪੇਸ਼ ਕਰ ਰਹੇ ਆ। ਕੁਲਚਿਆਂ ਦਾ ਤਜਰਬਾ ਬਹੁਤ ਹੈ ਬਾਈ, ਇਹਨੂੰ ਕੁਲਚੇ ਕੁਲਚੇ ਪਹਿਲਾਂ ਲਾਉਂਦੇ ਰਹੇ ਆ।
ਕੁਲਚੇ ਬਰਗਰ ਦਾ ਬਹੁਤ ਤਜਰਬਾ ਰਿਹਾ ਆਪਾਂ ਨੂੰ। ਅਸਲ ਦੇ ਵਿੱਚ ਹੋਇਆ ਕੀ ਵੀ ਸਾਡਾ ਨਾ ਅੱਜ ਕੁਝ ਮੂਡ ਸੀ ਕੁਝ ਇਦਾਂ ਦਾ ਫਾਸਟ ਫੂਡ ਖਾਣ ਦਾ, ਪਰ ਫਾਸਟ ਫੂਡ ਸਾਨੂੰ ਮਿਲਿਆ ਕਿਤੇ ਨਹੀਂ।
ਤੇ
ਤੇ ਹੁਣ ਅਸੀਂ ਇੱਕ ਭਾਈ ਕੋਲ ਖੜੇ ਆ ਸਾਡੇ, ਕੀ ਨਾ ਬਾਈ ਦੀ ਹੱਟੀ ਦਾ, ਰਾਜੂ ਟੀ ਸਟਾਰ।
ਰਾਜੂ ਰਾਜੂ ਆ ਟੀ ਸਟਾਲ। ਇੱਕ ਬਣਾਇਆ ਸੀ ਆਮਲੇਟ ਨਾਲ ਪਿਆਜ਼ ਨਾਲ ਚਟਨੀ, ਦੋ ਬਣਾਏ, ਇੱਕ ਹੋਰ ਬਣਦਾ ਪਿਆ।
ਦੋ ਬਣਾਏ ਆਮਲੇਟ, ਦੋ ਬਣਾਏ, ਇੱਕ ਹੋਰ ਬਣਦਾ ਪਿਆ।
ਅੱਛਾ, ਤੇ ਹੁਣ ਇਹਦੇ ਵਿੱਚ ਆਈਟਮ ਪੇਸ਼ ਕਰਨੀ ਆ। ਇਹਦੇ ਵਿੱਚ ਆ ਛੇ ਕੱਢ ਲਿਆ ਕੁਲਚੇ ਵਾਂਗੂ, ਕਹਿੰਦੇ ਇਹਦੇ ਵਿੱਚ ਭਰ ਕੇ ਖਾਣਾ।
ਇਹ ਹੈਗਾ ਜੀ ਆਮਲੇਟ ਕੁਲਚਾ ਜਿਹਨੂੰ ਕਹਿੰਦੇ ਨੇ।
ਤੂੰ ਭਰ ਲਈ ਚੱਕੀ ਫਿਰਦਾ ਓਏ ਬੱਚੋਗਾ।
ਆ ਲਿਆ ਵੀ ਆ ਆ ਚਟਨੀ ਦੇ ਮੁੰਡਿਆ ਆਪਣਾ।
ਆ ਤਾਂ ਆਲ ਟਾਈਮ ਫੇਵਰੇਟ ਆ ਬਾਈ।
ਡਬਲ ਰੋਟੀਆਂ ਦੇ ਲਈ ਪਈਆਂ ਹੋਈਆਂ ਅੰਦਰ ਉਹਦੇ।
ਅੱਛਾ, ਪਹਿਲਾਂ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ,
ਹੂੰ
ਠੀਕ ਹੈ ਜੀ। ਆ ਚਟਨੀ ਬਾਈ ਨੇ ਥੋੜੀ ਜਿਹੀ ਫਲਾਤੀ, ਕੋਈ ਗੱਲ ਨਹੀਂ।
ਬਾਈ, ਇਹ ਇਹ ਮਾੜਾ ਇਹਨੂੰ ਕਰੋ, ਮਾੜਾ ਦਿਖਦਾ ਨਹੀਂ ਪਿਆ ਕਿੱਥੇ ਪਿਆ।
ਇਹ ਆਹ ਦੇਖੋ ਜੀ, ਆਹ ਦੇਖੋ,
ਉਹ ਉਹ ਪਿਆ ਪਿਆ, ਇਹ ਆਹ ਦੇਖੋ।
ਠੀਕ ਹੈ ਜੀ। ਇਹਨੂੰ ਆਹ ਚਟਨੀ ਪੂਰੀ ਭਰ ਭਰ ਕੇ ਪਾਵਾਂਗੇ ਇਹਦੇ ਵਿੱਚ ਤਸੱਲੀ ਜੀ ਨਾਲ, ਕਿਉਂਕਿ ਇਹ ਹੈਗੀ ਆ ਇਮਲੀ ਵਾਲੀ ਚਟਨੀ, ਘਰ ਦੀ ਬਣੀ ਹੋਈ ਆ ਇਹਦੀ।
ਚੱਲ ਘਰ ਦੀ ਬਣੀ ਆ।
ਤੇ ਓਏ ਹੋਏ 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 ਹੋਏ, ਸਵਾਦ ਆ ਗਿਆ ਬਾਈ।
ਚੈੱਕ ਬਸ। ਕੀ ਬਾਤ।
ਹੁਣ ਪੇਜੂ ਪਿਆਜ਼ ਇਹਦੇ ਵਿੱਚ,
ਮੈਂ ਕਿਹਾ ਪਿਆਜ਼ ਦੇ ਖਾ ਦੀ ਆ ਪਏ ਆ।
ਠੀਕ ਹੈ ਜੀ। ਆਹ ਹੋ ਗਿਆ ਪਿਆਜ਼। ਤੇ ਹੁਣ ਦੇਖੋ ਜੀ, ਆਹ ਸਾਡਾ ਸੀ ਆਮਲੇਟ, ਇਹਦੇ ਵਿੱਚ ਅਸੀਂ ਪਹਿਲਾਂ ਹੀ ਪਿਆਜ਼ ਟਮਾਟਰ ਟਮੂਟਰ ਪਾ ਕੇ ਇਹਨਾਂ ਨੂੰ, ਆਹ ਦੇਖੋ ਜੀ,
ਆ ਤੁਸੀਂ ਪਾ ਲਓ ਸੌਸ।
ਚਲੋ
ਆਏ ਹੋਏ ਹੋਏ, ਠੀਕ ਹੈ ਜੀ।
ਸੌਸ।
ਆਹ ਬਣਿਆ ਜੀ ਸਾਡਾ।
ਉਸਤਾਦ, ਇੱਕ ਹੋਰ ਬਣਾ ਆਮਲੇਟ।
ਐ ਜੋ ਇੱਧਰ ਦਾ ਕੰਮ ਖਰਾਬ ਹੋ ਜਾਣਾ, ਬਾਈ ਨੇ ਇਕੱਲੇ ਨੇ ਖਾ ਜਾਣਾ।
ਆਹ ਬਣ ਗਿਆ ਜੀ ਭਾਈ ਸਾਡਾ ਕੁਲਚਾ ਆਮਲੇਟ।
ਆਮਲੇਟ
ਠੀਕ ਹੈ ਜੀ, ਆਹ ਉੱਤੇ ਦੀ ਪਾਵਾਂਗੇ ਚਟਨੀ ਲੁਸ਼ ਲੁਸ਼ ਕਰਦੀ।
ਲੁਸ਼
ਚਟਨੀ ਦਾ ਨਾਮ ਹੈ ਲੁਸ਼ ਲੁਸ਼ ਚਟਨੀ।
ਬੋਲ ਵੀ ਲੁਸ਼ ਲੁਸ਼ ਕਰਨਗੇ ਖਾਂਦੇ ਉਹਨੂੰ
ਹਲਕੀ ਜਿਹੀ ਪਾਵਾਂਗੇ ਆਪਾਂ ਇਹ ਇੰਜ ਇੰਜ।
ਟਮਾਟਰ ਹੀ ਆ ਤਾਂ।
ਭਾਈ ਆਹ ਨਾ ਦੂਜੀ ਚਟਨੀ ਆਪਣੀ ਹੋਰ ਨਹੀਂ ਸਾਨੂੰ।
ਇੰਜ।
ਆਹ ਦੇਖੋ ਜੀ, ਕਿਆ ਬਾਤ ਹੈ ਭਾਜੀ, ਬਣ ਗਿਆ।
ਵਾਹ ਵਾਹ, ਚਲੋ ਬਈ ਚੱਕੋ।
ਆ ਚੱਕੋ ਜੀ ਭਾਜੀ, ਪਹਿਲਾਂ ਤੁਸੀਂ ਟਰਾਈ ਕਰੋ।
ਅੱਛਾ, ਇਹ ਮੇਰਾ ਹੈ ਸਾਰਾ
ਕੁਲਜੀਤ ਭਾਈ ਤੁਹਾਡਾ ਇਹ ਆ, ਮੈਨੂੰ ਦੇ ਦਿਓ ਇੱਧਰ ਫੋਨ।
ਪਾ ਕਰ ਲੈਣੇ ਚੈੱਕ। ਹੂੰ
ਕਿਵੇਂ ਲੱਗਾ?
ਗੱਲਬਾਤ ਗਾਡਰ ਬਣ ਗਈ ਆ।
ਹੂੰ
ਜਿਹੜਾ ਬੰਦੇ ਆ, ਮਿੱਠਾ ਮਿੱਠਾ ਟੇਸਟ ਆ ਗਿਆ ਇਹਦੇ ਵਿੱਚ ਨਾਲ
ਹਾਂਜੀ, ਮਿੱਠਾ ਹੀ ਹੋਣਾ ਸੀ ਇਹਦਾ ਭਾਜੀ।
ਬਈ, ਬਹੁਤ ਸਿਰਾ ਬਣ ਗਿਆ।
ਆਪਾਂ ਤਾਂ ਹੀ ਤਾਂ ਬਾਈ ਸਿਰੇ ਵਾਲੀ ਗੱਲ ਕਰਾਈ ਸੀ। ਮੈਂ ਕਿਹਾ ਵੀ ਇੱਥੇ ਤੁਹਾਨੂੰ ਬਰਗਰ ਨਾਲ ਟੇਸਟ ਖਿਲਾਉਣਾ ਤੇ ਮੁੰਡੇ ਨੂੰ ਨਵੀਂ ਰੈਸਪੀ ਦੇ ਕੇ ਜਾਣੀ ਹੈ ਇੱਥੇ। ਮੁੰਡਾ ਨਾਲੇ ਇੱਥੇ ਖਾਇਆ ਕਰੂਗਾ ਲੋਕਾਂ ਨੂੰ ਨਵੇਂ ਤਰੀਕੇ ਦਾ ਬੰਦ। ਕਿਉਂ ਮੰਨਦੇ ਆ ਬਾਈ? ਪੂਰਾ ਕਹਿਣਾ।
ਵਧੀਆ।
ਮੁੰਡੇ ਦੇ ਤਾਂ ਵਧੀਆ ਆ।
ਤੇਰੀ ਭੈਣ ਦੀ ਤੇਰੀ ਦੀ। ਆਪਾਂ ਉਸ ਟੀ ਪੁਆਇੰਟ ਤੇ ਜਿੱਥੋਂ ਕਿ ਮੇਰੇ ਖੱਬੇ ਹੱਥ ਹੈਗਾ ਦਰਿਆ, ਸਤਲੁਜ ਦਰਿਆ, ਤੇ ਜੇ ਆਪਾਂ ਇੱਥੋਂ ਸਿੱਧਾ ਚਲੇ ਜਾਂਦੇ ਆ ਤੇ ਆਪਾਂ ਜਾਵਾਂਗੇ ਸ਼ਿਮਲਾ ਬਿਲਾਸਪੁਰ, ਤੇ ਆਪਾਂ ਟਰਨ ਕਰ ਜਾਣਾ ਸੱਜੇ, ਉਹ ਪੁਲ ਜਾਂਦਾ ਪਿਆ। ਤੇ ਹਾਰਡਲੀ ਅੱਧੇ ਘੰਟੇ ਦੀ ਬਾਟ ਰਹਿ ਗਈ ਇੱਥੋਂ ਹੁਣ ਆਪਣੇ ਕੋਲ। ਤੇ ਥੱਲੇ ਕੀਰਤਪੁਰ ਸਾਹਿਬ ਪਹੁੰਚ ਕੇ ਫਿਰ ਦੇਖਦੇ ਆ ਜੇ ਰੁਕਣਾ ਕਿ ਨਹੀਂ ਰੁਕਣਾ। ਆਹ ਲੈ ਜੀ, ਚੱਕੋ ਜੀ, ਚੰਡੀਗੜ੍ਹ ਇੱਕ ਸੌ ਦੋ, ਸ਼ਿਮਲਾ ਬਿਆਸੀ ਕਿਲੋਮੀਟਰ। जहाँ से हो जाएंगे ਰਾਈਟ ਟਰਨ। ਇੱਥੇ ਕਾਹਦਾ ਲੱਗ ਗਿਆ ਜਾਮ? ਇੱਥੇ ਤਾਂ ਰੋਡ ਹੀ ਬੜਾ ਪੱਧਰਾ, ਜਾਮ ਕਿਉਂ ਲੱਗ ਗਿਆ? ਦੇਖਣਾ ਪੜੇਗਾ। ਜਾਂ ਤਾਂ ਕੋਈ ਗੱਲਬਾਤ ਹੋਈ ਆ,
ਇੱਥੇ ਕਾਹਦਾ ਜਾਮ ਲਾ ਲਿਆ।
ਕੁਛ ਗੜਬੜ ਹੋਈ ਲੱਗਦੀ ਕੋਈ। ਉਹ ਅੱਛਾ, ਪੁਲ ਦਾ ਚੱਲਦਾ ਪਿਆ ਕੰਮ।
ਚਲੋ ਚਲੋ ਚਲੋ।
ਹਾਂਜੀ, ਪੰਜਾਬ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਐਂਟਰੀ ਕਰ ਲਈ ਹੈ ਪੰਜਾਬ 'ਚ ਹੁਣ।
ਹਾਂ, ਨਾਲ ਹੀ ਠੇਕਾ।
ਨਾਲ ਹੀ ਠੇਕੇ ਦਾ ਠੱਠਾ ਬਦਲ ਗਿਆ ਹੈ ਸੁੱਖੀ।
ਹਾਂ।
ਮੈਂ ਕਿਹਾ ਪੰਜਾਬ 'ਚ ਆ ਕੇ ਠੇਕੇ ਦਾ ਠੱਠਾ ਨਾਲ ਹੀ ਬਦਲ ਗਿਆ।
ਹਾਂ, ਕੱਕਾ ਵੀ।
ਠੱਠਾ ਠੇਕਾ। ਆਓ ਜੀ ਮੇਰੇ ਵੀਰੇ, ਉਹ ਪੰਜਾਬ ਦਾ ਟੋਲ ਪਲਾਜ਼ਾ ਆ ਗਿਆ। ਲੇਨ ਲੇਨ ਫੋਰ ਲੇਨ। ਇਹ ਰੱਬਾ ਨਾ ਨਾ। ਪੰਜਾਬ 'ਚ ਐਂਟਰ ਕਰਕੇ ਇਹਨਾਂ ਤੋਂ ਸਾਵਧਾਨ, ਕਿਉਂਕਿ ਜਿੰਨਾ ਐਕਸੀਡੈਂਟ ਹੋਣ ਦਾ ਕਾਰਨ ਜ਼ਿਆਦਾਤਰ ਇਹੀ ਆ। ਹੌਲੀ ਚਲਾ ਲਓ ਇਹਨਾਂ ਤੋਂ, ਹੁਣ ਬਥੇਰਾ ਭਜਾ ਕੇ ਲਿਆਂਦਾ ਪਿੱਛੇ। ਅਭੀ ਹਮ ਪਹੁੰਚਣ ਵਾਲੇ ਆ ਕੀਰਤਪੁਰ ਸਾਹਿਬ। ਉਹ ਕੱਡਾ ਪਲਿਆ ਪਿਆ ਇਹ। ਲਓ ਜੀ, ਆਪਾਂ ਹੁਣ ਪਹੁੰਚਣ ਲੱਗੇ ਆ ਬਲਾਚੌਰ, ਤੇ ਇਹ ਆਪਾਂ ਹੈਗੇ ਬਲਾਚੌਰ ਦੀਆਂ ਪਹਾੜੀਆਂ, ਤੇ ਇੱਥੇ ਰੁਕੇ ਆ ਥੋੜ੍ਹਾ ਜਿਹਾ ਰੈਸਟ ਕਰਨ, ਦੋ ਕੁ ਮਿੰਟ ਰੁਕੇ ਆ ਤੇ ਹੋਰ ਪਹੁੰਚ ਜਾਣਾ ਆਪਾਂ ਹੋਰ ਘੰਟੇ ਡੇਢ ਘੰਟੇ ਤੱਕ ਘਰੇ। ਤੇ GoPro ਹੋ ਗਿਆ ਬੰਦ, ਇਸ ਕਰਕੇ ਹੁਣ ਜੋ ਹੋਊਗਾ ਮਾੜਾ ਮੋਟਾ ਫੋਨ ਤੇ ਸ਼ੂਟ ਹੋਊਗਾ। ਤੇ ਆਹ ਖੜੀ ਆਪਣੀਆਂ ਬਾਈਕਸ। ਬਾਕੀ ਟ੍ਰਿਪ ਆਪਣਾ ਵਧੀਆ ਗਿਆ, ਓਵਰਆਲ ਬਹੁਤ ਹੀ ਵਧੀਆ ਸੀਗਾ। ਤੇ ਹੁਣ ਆਪਾਂ ਦੇਖਦੇ ਹਾਂ, ਮਿਲਦੇ ਹਾਂ ਕਿਤੇ ਅੱਗੇ ਜਾ ਕੇ ਕਿਤੇ। ਵਾਹ, ਕਿਆ ਬਿਊਟੀਫੁਲ, ਸੂਰਜ ਕਿੱਦਾਂ ਝਾਤ ਮਾਰਦਾ ਹੋਇਆ ਨਜ਼ਾਰਾ।